ਜੇਸੀਬੀ ਕਿੰਨੀਆਂ ਹੀ ਲਾ
ਚੱਲ।
ਪੰਜ ਛੇ ਲੱਗੀਆਂ ਹੋਈਆਂ।
ਸਕਦੇ, ਕਿੰਨੀਆਂ ਹੀ ਲਾ ਸਕਦੇ ਨੇ?
ਹਾਂਜੀ, ਉਹ ਤਾਂ ਨੰਬਰ ਤਾਂ ਕੋਈ ਵੀ ਨਹੀਂ ਹੋਊਗਾ, ਇੰਨੀਆਂ ਹੀ, ਕੋਈ ਅੱਧੋਂ ਵੱਧ ਹੀ ਨਹੀਂ ਲਾਉਣੀਆਂ।
ਹੂੰ। ਚੱਲ ਚੱਲ।
ਗੱਡੀ ਤਾਂ ਨਹੀਂ ਫਸਦੀ ਯਾਰ ਆਪਣੀ?
ਨਹੀਂ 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 ਨਹੀਂ, ਕੋਈ
ਜੇ ਫਸ ਗਈ ਕੋਈ ਨਹੀਂ, ਕਢਾ ਦੇਣਗੇ ਜੇਈ ਸਾਹਿਬ ਹੁਣ।
ਮੈਂ ਆਪ ਫਿਰ ਆ ਜੀ ਜਾਣਾ, ਤੁਰ ਕੇ ਜਾਣਾ ਤਾਂ ਮਿੱਟੀ 'ਚ ਨਹੀਂ ਵੜਨਾ ਉਹਦਾ।
ਬਾਹਲੀ ਮਿੱਟੀ ਬਾਹਲੀ ਆ।
ਉੱਥੇ ਨਹੀਂ ਆਪਣਾ ਪੱਥਰ ਜਿਹਾ ਹੈਗਾ।
ਰੀਡਰ ਸਾਹਿਬ, ਰੀਡਰ ਸਾਹਿਬ ਨਾ ਤੁਸੀਂ ਆ ਬਣਾਓ ਪਹਿਲਾਂ, ਫਿਰ ਬਾਤ
ਬਸ ਇੱਥੇ ਹੀ ਆ। ਇੰਨਾ ਫਰਕ ਨਹੀਂ
ਰੋਕ ਤਾਂ ਫਿਰ ਰੋਕ ਤਾਂ ਅੱਗੇ ਆਪਾਂ ਕਿੱਥੇ ਜਾਈਏ। ਬੋਲਿਆ ਉਹ ਸਹੀ ਆ ਗਈ ਰਿਕਾਰਡਿੰਗ ਤੇ ਸਹੀ ਹੈ?
ਆ ਗਈ ਆ। ਹਾਂਜੀ ਹਾਂਜੀ।
ਸਰ, ਇੱਕ ਇਧਰੋਂ ਕਰ ਲੈਂਦਾ ਥੋੜਾ।
ਕਿੱਥੇ ਚੱਲਦੇ ਆਹ ਉਧਰੋਂ ਟਰਾਲੀਆਂ ਆ ਜਾਣਗੀਆਂ, ਨਾਲ ਇੱਧਰ ਆ ਜਾ। ਕੋਈ ਨਹੀਂ, ਪੈ ਜਾਣ ਤੇ ਮਿੱਟੀ ਪੈ ਜਾਣ। ਪਿੱਛੇ ਕਰ ਲਈਏ, ਪਿੱਛੇ ਟਰਾਲੀਆਂ ਦੀ ਆ ਜਾਣਾ ਟੀਮ ਆ ਗਈ। ਇੱਕ ਜਣਾ ਖੜ ਜਾ ਬਸ, ਬਾਕੀ ਨਾ ਨਾ ਖੜ ਜਾ, ਤੂੰ ਤਾਂ ਖੜ ਜਾ ਜੈ ਸਾਹਿਬ।
ਨਹੀਂ ਹੁੰਦੀ ਹੈ ਵੀ ਇੱਕ ਜਿਵੇਂ ਇਹਨਾਂ ਨੂੰ ਟਾਈਮ ਦਿੱਤਾ ਹੁੰਦਾ, ਇੱਕ ਸਾਲ ਦੇ ਵਿੱਚ ਤੁਸੀਂ ਇੰਨੇ ਮੈਟ੍ਰਿਕ ਟਨ ਐਕਸਟ੍ਰੈਕਸ਼ਨ ਕਰਨੀ ਹੈ।
ਹੂੰ।
ਸਾਲ ਦੇ ਵਿੱਚ ਇਹ ਇੰਨਾ
ਹਾਂਜੀ ਹਾਂਜੀ। ਮੰਨ ਲਓ ਕਿ ਦੋ ਲੱਖ ਮੈਟ੍ਰਿਕ ਟਨ, ਚਾਰ ਲੱਖ ਮੈਟ੍ਰਿਕ ਟਨ ਇੰਨੀ ਹੁੰਦੀ ਹੈ। ਇਹ ਵੀ ਇੱਕ ਐਸਟੀਮੇਟ ਬਣਾਇਆ ਹੁੰਦਾ ਨਾ ਵੀ ਇਸ ਥਾਂ ਤੋਂ ਇੰਨੇ ਟਨ ਕਿਊਬਿਕ ਫੁੱਟ ਰੇਤਾ ਨਿਕਲ ਸਕਦਾ, ਠੀਕ ਹੈ ਨਾ? ਉਸ ਹਿਸਾਬ ਨਾਲ ਇਹ ਜਿਹੜੀ ਹੈਗੀ ਐਕਸਟ੍ਰੈਕਸ਼ਨ ਹੁੰਦੀ ਹੈ। ਟਿੱਪਰ, ਟਰੱਕ ਟਰਾਲੀਆਂ ਵਗੈਰਾ।
ਰੀਡਰ ਸਾਹਿਬ ਹਾਂ ਬਣਾ ਲਓ ਪਹਿਲਾਂ, ਫਿਰ ਗੱਲ ਕਰੋ। ਇਹਨੂੰ ਕੱਟ ਕੇ ਮੇਰੀ ਗੱਲ ਸੁਣੋ, ਬਣਾ ਕੇ ਕੱਟ ਕੇ ਫਿਰ ਗੱਲ ਕਰੋ। ਹਾਂਜੀ, ਹੈਲੋ ਸਰ, ਆਪਾਂ ਕੀ ਕਿਹਾ ਸਰ? ਹਾਂਜੀ ਹਾਂਜੀ, ਮੈਂ ਮੈਂ ਨਾ ਖੱਡਾਂ ਦਰਿਆ ਤੇ ਆ ਕੇ ਭੇਜ ਦੇਣਾ, ਮੈਂ ਇਹਨੂੰ ਚੈੱਕ ਕਰਨ ਸਾਹਿਬ ਨੇ ਭੇਜਿਆ ਸੀ ਤੇ ਮੈਂ ਇੱਧਰੋਂ ਆ ਕੇ ਬਣਾ ਕੇ ਭੇਜ ਦੂੰਗਾ। ਠੀਕ ਹੈ, ਠੀਕ ਠੀਕ ਹੈ।
ਕਿਆ ਹੰਡਰਡ ਐਕਸ ਵਾਲਾ ਨਹੀਂ ਹੈ?
ਓਕੇ ਸਰ, ਜਿਹੜੀ ਵੀਡੀਓ ਵਾਇਰਲ ਹੋਈ ਆ ਤੇ ਉਹ ਫੇਕ ਹੈ ਕਿ ਰੀਅਲ ਆ ਜੀ? ਉਹ ਵੀਡੀਓ ਦੇ ਆਧਾਰ ਤੇ ਪਾਇਆ ਜਾ ਰਿਹਾ ਕਿ ਜਿਹੜੀ ਕਿ ਚੈਨ ਵਾਲੀਆਂ ਮਸ਼ੀਨਾਂ ਚੱਲ ਰਹੀਆਂ, ਉਹ ਵੀਡੀਓ ਫੇਕ ਆ ਜਾਂ ਰੀਅਲ ਆ ਜੀ?
ਸਰ, ਜੋ ਵੀਡੀਓ ਦੇਖਣ 'ਚ ਆ ਰਹੀ ਹੈ, ਉਸਦੇ ਰਿਗਾਰਡਿੰਗ ਅਸੀਂ ਤੁਰੰਤ ਮੌਕੇ 'ਤੇ ਪਹੁੰਚ ਕੇ ਉਸ ਚੀਜ਼ ਨੂੰ ਵੈਰੀਫਾਈ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਜੋ ਵੀਡੀਓ ਦੇ ਵਿੱਚ ਜੋ ਲੈਂਡਮਾਰਕਸ ਦਿਖਾਏ ਜਾ ਰਹੇ ਹੈਗੇ ਆ, ਉਹ ਸਾਡੀ ਮਾਈਨਿੰਗ ਸਾਈਟ ਦੇ ਨਾਲ ਮੈਚ ਨਹੀਂ ਕਰ ਰਹੇ। ਤੋਂ ਮੇਰਾ ਇਸ ਚੀਜ਼ ਤੋਂ ਅੰਦਾਜ਼ਾ ਇਹੀ ਹੈ ਕਿ ਇਹ ਕਿਸੇ ਹੋਰ ਜ਼ਿਲ੍ਹੇ ਅੰਦਰ ਚੱਲ ਰਹੀ ਮਾਈਨਿੰਗ ਸਾਈਟ ਹੈ, ਜਿਸ ਨੂੰ ਜ਼ਿਲ੍ਹਾ ਮੋਗਾ ਅਧੀਨ ਦੱਸ ਕੇ ਜਿਹੜਾ ਹੈ ਆਪਣੀ ਉੱਚ ਅਧਿਕਾਰੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਅਤੇ ਜੋ ਉਸ ਖੱਡ ਦੇ ਠੇਕੇਦਾਰ ਨੇ ਉਹਨਾਂ ਨਾਲ ਕੋਈ ਨਿੱਜੀ ਜੋ ਉਹਨਾਂ ਦੀ ਰੰਜਿਸ਼ ਹੈ, ਉਸ ਚੀਜ਼ ਦੇ ਤਹਿਤ ਹੀ ਇਹ ਜੋ ਇੰਟਰਨੈਟ 'ਤੇ ਅਪਲੋਡ ਕੀਤੀ ਗਈ ਹੈ।
ਸਰ, ਜਿਹੜੀ ਖੱਡ ਦਾ ਨਾਮ ਪਾਇਆ ਗਿਆ ਵਾ, ਇਹ ਖੱਡ ਦਾ ਐਡਰੈਸ ਕੀ ਆ?
ਲੋਕੇਸ਼ਨ ਕੀ ਆ ਪ੍ਰੋਪਰ ਜੀ ਇਹਦੀ ਸਾਈਟ ਦੀ?
ਇਹ ਜੋ ਖੱਡ ਹੈ, ਇਹ ਆਦਰਾਮਾਨ ਟੂ ਦੇ ਨਾਮ 'ਤੇ ਇਹ ਜਲੰਧਰ ਦੇ ਰਕਬੇ, ਜਲੰਧਰ ਦਾ ਪਿੰਡ ਹੈਗਾ ਚੱਕ ਰਾਮੇ, ਜਿਸ ਦੇ ਨਾਲ ਇਹ ਬਿਲਕੁਲ ਇਹਦੀ ਲੈਂਡ ਬਾਊਂਡਰੀਜ਼ ਟੱਚ ਹੁੰਦੀਆਂ ਨੇ, ਠੀਕ ਹੈ। ਤਾਂ ਇਸ ਜਿਹੜੀ ਹੈਗੀ ਹੈ ਮਾਈਨਿੰਗ ਸਾਈਟ ਨੂੰ ਐਕਸੈਸਿਬਿਲਟੀ ਜਿਹੜੀ ਹੈ ਉਹ ਜਲੰਧਰ ਦੇ ਪਾਸੋਂ ਹੀ ਲੱਗਦੀ ਹੈ, ਐਂਡ ਆਵਾਜਾਈ ਵਾਸਤੇ ਜਲੰਧਰ ਦੇ ਬੰਨ੍ਹ ਨੂੰ ਅਤੇ ਕੁਛ ਵਾਹਨਾਂ ਵੱਲੋਂ ਜੋ ਲੋਕਲ ਨੇ ਉਹਨਾਂ ਵੱਲੋਂ ਜੋ ਪਿੰਡ ਦੇ ਛੋਟੇ ਰਸਤੇ ਉਹਨਾਂ ਦਾ ਉਹਨਾਂ ਦਾ ਯੂਜ਼ ਕੀਤਾ ਜਾਂਦਾ।
ਸਰ, ਤੁਸੀਂ ਉੱਥੇ ਮੌਕੇ 'ਤੇ ਗਏ ਹੋ, ਲੇਬਰ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਹੈ ਜੀ?
ਨਹੀਂ, ਲੇਬਰ ਵੱਲੋਂ ਕੋਈ ਵੀ ਅਜੇ ਤੱਕ ਕੰਪਲੇਂਟ ਸੁਣਨ 'ਚ ਜਾਂ ਇੱਦਾਂ ਦੀ ਨਹੀਂ ਕੋਈ ਖਬਰ ਆਈ ਹੈ। ਬਹੁਤ ਉੱਥੇ ਕੰਮ ਸਾਰਾ ਸਮੂਥ ਚੱਲ ਰਿਹਾ ਹੈਗਾ ਬਿਨਾਂ ਕਿਸੇ ਦਿੱਕਤ ਪਰੇਸ਼ਾਨੀ ਤੋਂ।
ਠੀਕ।
ਹਾਂ, ਇੱਕ ਕਰਨਾ ਇੱਕ ਆਪਣਾ ਤੁਸੀਂ ਨਾਮ ਦੱਸ ਦਿਓ ਔਰ ਤੁਹਾਡਾ ਜਿਹੜਾ ਮਾਈਨਿੰਗ ਵਿਭਾਗ ਦੇ ਵਿੱਚ ਅਹੁਦਾ ਕੀ ਆ, ਉਹ ਵੀ ਦੱਸ ਦਿਓ ਜੀ।
ਮੋਗਾ। ਮੇਰਾ ਨਾਮ ਰਿਤੇਸ਼ ਕੁਮਾਰ ਹੈ।
ਹਾਂਜੀ।
ਮੈਂ ਐਜ਼ ਅ ਜੂਨੀਅਰ ਇੰਜੀਨੀਅਰ ਉਪ ਮੰਡਲ ਮਾਈਨਿੰਗ ਦਫ਼ਤਰ ਮੋਗਾ ਤੋਂ ਅਪੁਆਇੰਟਡ ਹਾਂ ਐਂਡ
ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਤੁਹਾਨੂੰ ਕੀ ਦੱਸਿਆ ਜੀ?
ਡਰਾਈਵਰਾਂ ਵੱਲੋਂ ਨਹੀਂ ਯਾਰ।
ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਸਰ, ਜਿਹੜੇ ਉੱਥੇ ਰੇਤੇ ਦੇ ਟਰਾਲੇ ਜਾਂ ਟਰਾਲੀਆਂ ਭਰ ਰਹੇ ਸੀ, ਡਰਾਈਵਰਾਂ ਨਾਲ ਤੁਸੀਂ ਗੱਲਬਾਤ ਕਰ ਰਹੇ ਸੀਗੇ ਤੇ ਉਹਨਾਂ ਨੇ ਤੁਹਾਨੂੰ ਕੀ ਜਵਾਬ ਦਿੱਤਾ ਸੀ?
ਦੇਖੋ, ਜੋ ਐਲੀਗੇਸ਼ਨਸ ਲੱਗ ਰਹੇ ਸੀਗੇ, ਉਹਨਾਂ ਦੇ ਤਹਿਤ ਜੋ ਉੱਥੇ ਮੌਜੂਦ ਲੋਕ ਸੀਗੇ ਉਹਨਾਂ ਤੋਂ ਬਿਆਨ ਲਿਆ ਗਿਆ ਕਿ ਉਹਨਾਂ ਤੋਂ ਬਿਆਨ ਲੈ ਕੇ ਇਹ ਵੈਰੀਫਾਈ ਕੀਤਾ ਗਿਆ ਕਿ ਇੱਥੇ ਜੋ ਮਿੱਟੀ ਦੀ ਪਟਾਈ ਹੈ ਜਾਂ ਰੇਤੇ ਦੀ ਪਟਾਈ ਹੈ, ਉਹ ਜੇਸੀਬੀ ਮਸ਼ੀਨਾਂ ਰਾਹੀਂ ਕੀਤੀ ਜਾਂਦੀ ਹੈ ਜਾਂ ਪੋਕਲੇਨ ਮਸ਼ੀਨ ਚਲਾਈ ਜਾਂਦੀ ਹੈ। ਤਾਂ ਉਹਨਾਂ ਨੇ ਜੋ ਹੈ ਸਾਹਮਣੇ ਆ ਕੇ ਇਹ ਤਸਦੀਕ ਕੀਤਾ ਹੈ ਕਿ ਇੱਥੇ ਜਿਹੜੀ ਰੇਤੇ ਦੀ ਪਟਾਈ ਹੈ ਜਾਂ ਜੋ ਲੋਡਿੰਗ ਹੋ ਰਹੀ ਹੈਗੀ ਹੈ ਟਰੈਕ ਟਰਾਲੀਆਂ ਦੇ ਅੰਦਰ ਜਾਂ ਟਿੱਪਰਾਂ ਦੇ ਅੰਦਰ, ਉਹ ਕੇਵਲ ਜੇਸੀਬੀ ਮਸ਼ੀਨਾਂ ਰਾਹੀਂ ਹੀ ਹੋ ਰਹੀ ਹੈ ਅਤੇ ਪੋਕਲੇਨ ਮਸ਼ੀਨ ਦੀ ਕੋਈ ਵਰਤੋਂ ਨਹੀਂ ਹੋ ਰਹੀ।
ਸਰ, ਉੱਥੇ ਪਾਇਆ ਗਿਆ ਕਿ ਲੀਗਲ ਕੰਮ ਚੱਲ ਰਿਹਾ ਜੀ?
ਜੀ।
ਉੱਥੇ ਲੀਗਲ ਕੰਮ ਚੱਲ ਰਿਹਾ
ਲੀਗਲ ਕੰਮ ਚੱਲ ਰਿਹਾ ਜੀ।
ਹਾਂਜੀ, ਤੁਸੀਂ ਅਪ ਉਸ ਉਸ ਥਾਂ 'ਤੇ ਜਾ ਕੇ, ਮੈਂ ਆਪਣੀ ਜੋ ਮਨਜ਼ੂਰੀ ਪ੍ਰਾਪਤ ਰਕਬਾ, ਆਪਣੇ ਕੋਲ ਨਕਸ਼ਾ ਜੋ ਆਪਣੀ ਕੇ ਐਮ ਐਲ ਫਾਈਲ ਹੁੰਦੀ ਹੈ, ਮੈਂ ਉਹਦੇ ਅਕੋਰਡਿੰਗ ਉਸ ਚੀਜ਼ ਨੂੰ ਚੈੱਕ ਕੀਤਾ ਹੈ, ਠੀਕ ਹੈ ਕਿ ਨਹੀਂ?
ਬਿਲਕੁਲ?
ਜੋ ਜੋ ਪਟਾਈ ਦਾ ਕੰਮ ਹੈ, ਉਸ ਕੇ ਐਮ ਐਲ ਦੇ ਅੰਦਰ ਹੀ ਚੱਲ ਰਿਹਾ ਹੈ, ਜੋ ਕਿ ਆਦਰਾਮਾਨ ਦੇ ਕੋਲੇ ਇੱਕ ਸੌ ਸਤਾਈ ਕਿੱਲੇ ਦੀ ਜ਼ਮੀਨ ਹੈ, ਜਿਸ ਵਿੱਚੋਂ ਆਪਾਂ ਰੇਤੇ ਦੀ ਪਟਾਈ ਕਰ ਸਕਦੇ ਹਾਂ, ਠੀਕ ਹੈ। ਸੋ ਇੰਨੀ ਜ਼ਮੀਨ ਹੋਣ ਦੇ ਬਾਵਜੂਦ ਸਾਨੂੰ ਕਿਤੇ ਹੋਰ ਬਾਹਰ ਮਿੱਟੀ ਦੀ ਰੇਤੇ ਦੀ ਪਟਾਈ ਕਰਨ ਦੀ ਕੋਈ ਲੋੜ ਨਹੀਂ ਹੈ।
Thank you sir.